ਲੋ ਬਈ, ਇੰਨੇ ਪਾਰਟ ਨਿਕਲੇ ਆ, 1, 2, 3, 4, 5, 6 ਔਰ ਇਹ 7। ਇਹ 7 ਪਾਰਟ ਅਸੈਂਬਲ ਕਰਕੇ ਹੁਣ ਫੁੱਲ ਸਾਈਕਲ ਬਣਾਉਣਾ ਆਪਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਤੇ ਅੱਜ ਯਾਰ ਕਿੰਨੇ ਦਿਨਾਂ ਬਾਅਦ ਦੁਬਾਰੇ ਰੈਡੀ ਸ਼ੈਡੀ ਹੋ ਕੇ ਕੰਮ ਤੇ ਚੱਲੇ ਆ। ਤੇ ਜ਼ੋਰਾਵਰ ਠੀਕ ਫੀਲ ਕਰ ਰਿਹਾ ਹੁਣ, ਤੇ ਉਹਦੀ ਬਾਡੀ ਤੇ ਜੋ ਦਾਣੇ ਸੀਗੇ ਉਹ ਵੀ ਠੀਕ ਹੋ ਗਏ ਆ, ਬਲੈਕ ਹੋਣ ਲੱਗ ਗਏ ਜੀ, ਆਲਮੋਸਟ ਹੋ ਹੀ ਗਏ ਆ ਬਲੈਕ। ਤੇ ਅੱਜ ਤਕਰੀਬਨ ਅੱਜ ਜਾਂ ਕੱਲ੍ਹ ਉਹ ਪ੍ਰੋਪਰ ਠੀਕ ਹੋ ਜਾਣਗੇ। ਔਰ ਜਿਹੜੇ ਮੂੰਹ ਦੇ ਛਾਲੇ ਸੀਗੇ ਉਹ ਵੀ ਉਹਦੇ ਠੀਕ ਹੈ, ਹੁਣ ਖਾ ਪੀ ਵਧੀਆ ਰਿਹਾ ਹੈ। ਤੇ ਆਪਣੀ ਉਹੀ ਰੂਟੀਨ ਚੱਲੇਗੀ ਦੁਬਾਰੇ, ਮਾਰਨਿੰਗ ਤੇ ਤਿਆਰ ਸ਼ਿਆਰ ਹੋ ਕੇ ਆਪਾਂ ਚੱਲਾਂਗੇ ਕੰਮ ਤੇ। ਜ਼ੋਰਾਵਰ ਲਈ ਨਾ ਇਹ ਬ੍ਰਸ਼ ਲੈ ਕੇ ਆਏ ਸੀਗੇ, ਬਟ ਇਹ ਬਿਮਾਰ ਸੀਗਾ ਕਿੰਨੇ ਦਿਨ ਤੋਂ, ਇਹਨੂੰ ਬ੍ਰਸ਼ ਕਰਾ ਨਹੀਂ ਸਕੇ। ਤੇ 3D brush ਹੈ ਇਹ, ਕੋਈ ਨਵੇਂ ਤਰੀਕੇ ਜਿਹਦਾ। ਤੇ ਇਹਨੂੰ ਆਪਾਂ ਖੋਲ ਕੇ ਦੇਖਦੇ, ਮੈਨੂੰ ਬੜੀ ਐਕਸਾਈਟਮੈਂਟ ਸੀਗੀ ਵੀ ਕਦੋਂ ਇਹ ਠੀਕ ਹੋਵੇ ਤੇ ਬ੍ਰਸ਼ ਖੋਲ ਕੇ ਦੇਖੀਏ ਤੇ ਇਹਨੂੰ ਕਰਾਈਏ ਬ੍ਰਸ਼। ਤੇ ਆਪਾਂ ਹੁਣ ਖੋਲ ਕੇ ਦੇਖਦੇ ਹਾਂ ਇਹਨੂੰ। ਆਹ ਦੇਖੋ, ਕੁਛ ਐਵੇਂ ਦਾ ਇਹ। ਜ਼ੋਰਾਵਰ, ਜ਼ੋਰਾਵਰ, ਆਹ ਦੇਖੋ ਬ੍ਰਸ਼ ਨਵਾਂ, ਇਹ ਕੁਛ 3D type ਜਿਹਾ ਹੈ ਏਦਾਂ ਨਾ। ਜ਼ੋਰਾਵਰ, ਆਹ ਦੇਖੋ ਬ੍ਰਸ਼ ਨਿਊ, ਦੇਖਿਓ ਕਰਾ ਕੇ ਇਹਨੂੰ।
ਪੇਸਟ ਲਾਈਏ ਜ਼ਰਾ।
ਪਸੰਦ ਆਇਆ ਤੁਹਾਨੂੰ? ਸੋਹਣਾ ਹੈ? ਹਾਂ, ਦੇਖੋ ਕਰਕੇ। ਪੇਸਟ ਲਾਉਂਦੇ, ਹਾਂ ਪੇਸਟ ਲਗਾ ਦਿਓ ਬਾਈ, ਪੇਸਟ ਲਗਾ ਦਿਓ। ਯਾਰ ਆ ਬੜਾ ਜਿਹਾ ਨੀ ਸਿਰ ਜਾ ਮੂਹਰੇ ਦੇ, ਹੈ ਨਾ?
ਮੈਂ ਵੀ ਇਹ ਦੇਖ ਰਹੀ ਸੀ, ਪਰ ਸਿੰਦਰ ਤਿੰਨ ਪਾਸੇ ਤੋਂ ਕਵਰ ਕਰ ਰਿਹਾ ਨਾ, ਤਾਂ ਹੈਡ ਤਾਂ ਬੜਾ ਹੋਏਗਾ ਹੀ। ਟੰਗ ਤੇ ਨਹੀਂ ਬੇਬੀ, ਟੰਗ ਤੇ ਨਹੀਂ। ਈ ਤੇ ਈ ਕਰੋ, ਈ ਕਰੋ ਪਹਿਲਾਂ।
ਈ ਟੀਥ।
ਹਾਂਜੀ, ਵੈਰੀ ਗੁੱਡ। ਅੱਛੀ ਤਰ੍ਹਾਂ ਕਰੋ, ਇੱਧਰ ਵੀ, ਇੱਧਰ ਵੀ, ਦੂਸਰੀ ਸਾਈਡ ਵੀ ਕਰੋ।
ਦੂਸਰੀ ਸਾਈਡ ਵੀ, ਹਾਂ।
ਯੈਸ, ਹਾਂ ਹਾਂ, ਉੱਪਰ ਉੱਪਰ, ਇਹ ਵਾਲੇ ਟੀਥ ਤੇ, ਇਹ ਵਾਲੇ ਤੇ। ਵੈਰੀ ਪਾਸੋਂ ਕਵਰ ਕਰ ਰਿਹਾ।
ਮਤਲਬ ਇਹ ਫਰੰਟ ਤੋਂ ਵੀ ਹੋ ਰਿਹਾ, ਬੈਕ ਤੋਂ ਵੀ ਹੋ ਰਿਹਾ ਨਾ।
ਬੈਕ ਤੋਂ ਵੀ ਹੋ ਰਿਹਾ। ਲੈ ਹੋਰ ਕਰ, ਆ ਦੇਖੋ ਮੰਮਾ ਕਰਾਏ।
ਦਿਖਾਇਓ, ਦਿਖਾਇਓ ਦੁਬਾਰੇ, ਦੁਬਾਰੇ ਕਰੋ, ਦੁਬਾਰੇ ਕਰੋ।
ਆ ਦੇਖ।
ਹਾਂ, ਹੈ ਤਾਂ ਚੀਜ਼ ਵਧੀਆ, ਬਟ ਆਪ ਕਰਾਉਣਾ ਪੈਣਾ ਹੈ ਨਾ।
ਹਾਂ, ਕਰਾਉਣਾ ਤਾਂ ਪੈਣਾ।
ਜੇ ਥੋੜਾ ਜਿਹਾ ਬੜਾ ਹੋ ਜਾਊਗਾ ਫਿਰ ਕਰ ਲੂੰਗਾ। ਆਜੋ ਆਜੋ, ਚਲ ਹੈ ਤਾਂ ਠੀਕ ਹੈ।
ਆ ਜਾਓ। ਹਾਂ, ਹੈ ਠੀਕ।
ਚਲ ਜਾ ਹੁਣ ਮੰਮਾ ਕੋਲ।
ਨਹੀਂ।
ਜਾ ਯਾਰ ਹੁਣ।
ਪੁੱਤ, ਪਾਪਾ ਨੇ ਆਫਿਸ ਨਹੀਂ ਜਾਣਾ ਜ਼ੋਰਾਵਰ।
ਗੇੜਾ ਲੈਣਾ ਹੈ?
ਤੁਸੀਂ ਕਿੱਥੇ ਜਾਣਾ ਹੈ? ਤੁਸੀਂ ਥੋੜੀ ਜਾਣਾ ਹੈ।
ਤੁਸੀਂ ਆਫਿਸ ਕੀ ਕਰੋਗੇ?
ਨਹੀਂ ਪੁੱਤ, ਹੁਣ ਨਹੀਂ, ਪਾਪਾ ਨੂੰ ਜਾਣ ਦਿਓ। ਹਾਂ, ਮੈਂ ਕਿੱਥੇ ਜਾਵਾਂ? ਤੁਸੀਂ ਪਾਪਾ ਨਾਲ ਚੱਲੇ ਹੋ? ਹੈਂ? ਨਹੀਂ, ਆਓ
ਚਲੋ ਤੁਸੀਂ ਇੱਧਰ ਚਲੋ ਮੰਮਾ ਕੋਲ। ਚਲੋ ਲਿਆਓ, ਦੇ ਦਿਓ ਮੈਨੂੰ। ਬਾਈ ਕਰੋ, ਬਾਈ ਕਰੋ।
ਪੁੱਤ, ਪਾਪਾ ਨੇ ਆਫਿਸ ਤਾਂ ਜਾਣਾ ਹੀ ਹੁੰਦਾ, ਐਂ ਥੋੜੀ ਰੋਏ ਕਰਦੇ ਆ।
One eternity later.
ਸੋ ਬਾਈ ਇੱਕ ਪ੍ਰੋਬਲਮ ਹੋ ਗਈ ਹੈ। ਅਸੀਂ ਜ਼ੋਰਾਵਰ ਲਈ ਕੀਤਾ ਸੀਗਾ ਸਾਈਕਲ ਆਰਡਰ ਤੇ ਕੱਲ੍ਹ ਉਹਦੀ ਡਿਲੀਵਰੀ ਹੋਣੀ ਸੀਗੀ, ਡਿਲੀਵਰੀ ਕਰਤੀ ਉਹਨਾਂ ਨੇ ਫੇਲ, ਕੋਈ ਰੀਜ਼ਨ ਦੱਸ ਕੇ। ਕੀ ਕਿਹਾ ਸੀਗਾ ਉਹਨਾਂ ਨੇ ਮੈਸੇਜ ਤੇ?
ਮੈਸੇਜ ਤੇ ਵੀ ਤੁਸੀਂ ਖੋਲ ਕੇ ਵਾਪਸ ਕਰ ਦਿੱਤਾ।
ਹਾਂ ਵੀ ਤੁਸੀਂ ਖੋਲ ਕੇ ਵਾਪਸ ਕਰ ਦਿੱਤਾ, ਬਟ ਸਾਡੇ ਕੋਲ ਹਜੇ ਡਿਲੀਵਰੀ ਨਹੀਂ ਹੋਇਆ। ਤੇ ਹੁਣ ਅਸੀਂ ਕਿਸੇ ਆਪਣੇ ਨੌਨ ਬੰਦੇ ਨੂੰ ਪੁੱਛਿਆ, ਉਹ ਕਹਿੰਦਾ ਵੀ ਗੱਡੀ ਦੀ ਪ੍ਰੋਬਲਮ ਹੈ ਜੀ, ਅੱਜ ਵੀ ਨਹੀਂ ਹੋਣਾ ਡਿਲੀਵਰ, ਜੇ ਤੁਸੀਂ ਲੈਣਾ ਤਾਂ ਉੱਥੋਂ ਜਾ ਕੇ ਲੈ ਸਕਦੇ ਹੋ ਸਟੋਰ ਤੋਂ। ਤੇ ਹੁਣ ਅਸੀਂ ਸਟੋਰ ਲੱਭ ਰਹੇ ਹਾਂ ਇੱਥੇ ਗੁਰੂ ਤੇਗ ਬਹਾਦਰ ਨਗਰ ਵਿੱਚ ਹੈ ਜੀ, ਖਰੜ 'ਚ, ਐਕਸਪ੍ਰੈਸ ਬੀ ਦਾ। ਸੋ ਹੁਣ ਆਪਾਂ ਲੱਭ ਰਹੇ ਹਾਂ ਤੇ ਉਹਨਾਂ ਤੋਂ ਜਾ ਕੇ ਲੈਂਦੇ ਹਾਂ ਆਪਾਂ। ਤੇ ਵੇਟ ਸਾਡੇ ਤੋਂ ਵੀ ਨਹੀਂ ਹੋ ਰਿਹਾ ਵੀ ਅਸੀਂ ਇੱਕ ਜਾਂ ਦੋ ਦਿਨ ਹੋਰ ਵੇਟ ਕਰ ਲਈਏ। ਸਾਨੂੰ ਇੱਦਾਂ ਹੈ ਵੀ ਜਲਦੀ ਤੋਂ ਜਲਦੀ ਇਹਦਾ ਸਾਈਕਲ ਆ ਜੇ। ਸੋ ਬਾਈ ਯਾਰ ਆਪਾਂ ਨੂੰ ਸਟੋਰ ਤਾਂ ਮਿਲ ਗਿਆ ਉਰੇ, ਤੇ ਇੱਥੇ ਚੱਲ ਕੇ ਦੇਖਦੇ ਹਾਂ। ਇੱਕ ਬੰਦਾ ਵੈਸੇ ਆਪਣਾ ਜਿਹੜਾ ਡਿਲੀਵਰ ਕਰਦਾ ਆਪਣੇ ਐਡਰੈਸ 'ਤੇ, ਉਹ ਇੱਥੇ ਹੀ ਬੈਠਾ ਸੀਗਾ, ਉਹ ਆਪਣੀ ਹੈਲਪ ਕਰ ਦੇਗਾ। ਤੇ ਇੱਥੇ ਜਾ ਕੇ ਆਪਾਂ ਹੁਣ ਲੈਂਦੇ ਆ ਸਾਈਕਲ ਜ਼ੋਰਾਵਰ ਦਾ। ਸੋ ਯਾਰ ਇੱਥੋਂ ਪਤਾ ਲੱਗਿਆ ਵੀ ਐਕਸਪ੍ਰੈਸ ਬੀ ਵਾਲਿਆਂ ਤੋਂ ਵੀ ਇਹਨਾਂ ਕੋਲ ਨਹੀਂ ਹੈਗਾ, ਡਿਲੀਵਰੀ ਵਾਲਿਆਂ ਕੋਲ ਹੈ। ਹੁਣ ਉਹਨਾਂ ਕੋਲ ਜਾਣਾ ਪਵੇਗਾ, ਸਨੀ ਇਨਕਲੇਵ ਚ ਆ ਉਹ ਰਿਸ਼ਤਾ ਹੋਟਲ ਕੋਲ। ਤੇ ਹੁਣ ਆਪਾਂ ਉੱਥੇ ਚੱਲਦੇ ਹਾਂ, ਹੋਰ ਕਿਆ ਕਰ ਸਕਦੇ ਹਾਂ।
ਹਾਂ, ਨਾ ਲੈਣਾ ਤਾਂ ਅੱਜ ਹੈ।
ਅੱਜ ਲੈਣਾ ਹੈ?
ਨਾਨੀ ਹੁਣ ਐਕਸਾਈਟਿਡ ਹੋਏ ਹੋਏ ਆ।
ਅੱਜ ਸਾਈਕਲ ਲੈ ਕੇ ਹੀ ਵੜਾਂਗੇ ਘਰਾਂ। ਚਲੋ ਚੱਲ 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 ਫਿਰ ਹੁਣ ਉੱਥੇ ਹੀ ਚੱਲਦੇ ਹਾਂ।
ਮੈਨੂੰ ਤਾਂ ਆਪ ਬੜੀ ਐਕਸਾਈਟਮੈਂਟ ਹੈ, ਬੱਚੇ ਦਾ ਪਹਿਲਾ ਸਾਈਕਲ ਹੈ।
ਲੋ ਬਈ ਪਹੁੰਚ ਗਏ ਸੀਗੇ ਡਿਲੀਵਰੀ ਆਫਿਸ ਤੇ, ਤੇ ਇੱਥੋਂ ਪਤਾ ਕਰਦੇ ਹੁਣ ਆਪਾਂ। ਤੇ ਆਹ ਬਈ ਮਿਲ ਗਿਆ ਹੁਣ ਆਪਾਂ ਨੂੰ ਡਿਲੀਵਰੀ ਵਾਲਿਆਂ ਦੇ ਇੱਥੇ ਦੇ। ਲੋ ਬਈ ਆਪਾਂ ਲੈ ਲਿਆ ਆਪਣਾ ਆਰਡਰ। ਤੁਸੀਂ ਕਦੋਂ ਤੱਕ ਪਹੁੰਚਾਉਣਾ ਤਾਂ ਬਾਈ? ਹਾਂ ਤਾਂ ਹੀ ਸਾਡੇ ਤੇ ਵੇਟ ਨਹੀਂ ਹੋਇਆ, ਫਿਰ ਅਸੀਂ ਇੱਥੇ ਹੀ ਲੈਣ ਆ ਗਏ। ਚਲਿਏ, ਠੀਕ ਹੈ ਬਾਈ, thank you.
ਚਲੋ।
ਆ ਜਾਓ।
Baila conmigo, bajo la luna. El ritmo calienta, siente la fortuna. De sol y fuego.
ਲੋ ਬਾਈ ਸਾਈਕਲ ਲੈ ਕੇ ਪਹੁੰਚ ਗਏ ਹੁਣ ਆਪਾਂ ਘਰੇ। ਖੋਲੀਏ ਜ਼ੋਰਾਵਰ ਇਹਨੂੰ, ਖੋਲੀਏ? ਕੈਂਚੀ ਹੈ, ਕੈਂਚੀ, ਕੈਂਚੀ ਲਿਓ। ਕੱਟ ਕੱਟ ਕਰ ਦੋਗੇ ਇਹਨੂੰ। ਚਲੋ ਖੋਲੋ ਬਾਈ ਇਹਨੂੰ, ਅੱਜੇ ਅਸੈਂਬਲ ਕਰ ਦੇਣੀ।
ਹਾਂ, ਸਾਡੇ ਤੋਂ ਤਾਂ ਵੇਟ ਨਹੀਂ ਹੋਣੀ।
ਖੋਲ ਦਈਏ ਜ਼ੋਰਾਵਰ? ਸਾਰੀ ਖੋਲ ਦਈਏ? ਅੱਜ ਹੀ ਖੋਲ ਦਈਏ? ਓ ਵਾਓ!
ਇਹ ਇਹਦੀ ਹੈ ਨਾ ਉਹ ਇੰਸਟਾਲੇਸ਼ਨ।
ਯੂਜ਼ ਹਾਂ, ਇੰਸਟਾਲੇਸ਼ਨ।
ਹਾਂ, ਰੱਖਿਆ ਕੰਮ ਆਊਗੀ।
ਓ ਵਾਓ, ਵੇਟ ਜ਼ੋਰਾਵਰ, ਵੇਟ ਕਰਨੀ ਹੈ, ਓਕੇ।
ਲੋ ਬਈ, ਇੰਨੇ ਪਾਰਟ ਨਿਕਲੇ ਆ, 1, 2, 3, 4, 5, 6 ਔਰ ਇਹ 7।
ਕੈਂਚੀ ਲੈ ਲਓ।
ਇਹ 7 ਪਾਰਟ ਅਸੈਂਬਲ ਕਰਕੇ ਹੁਣ ਫੁੱਲ ਸਾਈਕਲ ਬਣਾਉਣਾ ਆਪਾਂ। ਕਰੀਏ ਜੀ ਸ਼ੁਰੂ ਬਾਬਾ ਜੀ, ਜ਼ੋਰਾਵਰ ਸਿੰਘ ਜੀ, ਇਹਦੇ ਭਗਤੀ ਲਾ ਕੇ ਬੈਠ ਗਏ। ਕਰੀਏ ਸ਼ੁਰੂ ਆਪਾਂ। ਲੋ ਬਈ, ਆਪਾਂ ਹੁਣ ਦੇਖ ਲਿਆ ਇਹਨੂੰ ਅਸੈਂਬਲ ਕਰਨੇ ਦਾ ਤਰੀਕਾ। ਤੇ ਸਭ ਤੋਂ ਪਹਿਲਾਂ ਆਹ ਸਟੈਪ ਹੈ, ਇਹਨੂੰ ਇਹਦੇ ਵਿੱਚ ਪਾ ਕੇ ਨਾ,
Bajo la luna, el ritmo calienta, siente la
ਉਸ ਤੋਂ ਬਾਅਦ ਉੱਪਰ ਇਹਦੇ handle.
de sol y fuego, pasión en la arena. Tu movimiento es pura candela. Fuego, fuego, en el corazón. Fuego, mueve, mueve sin condición. La noche llama, siente la explosión. Oh. Fuego, fuego, nuestra canción. Sun-kissed bodies dancing in the glow. Heat of the summer, letting it go.
ਚਲਾ ਬੈਲੈਂਸ ਬਾਈਕ ਚਲਾ ਕੇ
ਲਓ ਜੀ, ਆ ਫਿਲਹਾਲ ਬੈਲੈਂਸ ਬਾਈਕ ਬਣ ਗਈ ਹੈ। ਇਹਦੇ ਨਾਲ ਮਤਲਬ ਇੱਥੇ ਸਪੋਰਟਾਂ ਵੀ ਹੈ, ਟਾਇਰ ਵੀ ਲੱਗੇ ਹੋਏ ਆ ਤੇ ਇੱਥੇ ਫਿਰ ਬਾਅਦ ਚ ਇੱਥੇ ਪੈਡਲ ਵੀ ਲਗਾ ਸਕਦੇ ਹੋ। ਪੈਡਲ ਵੀ ਲਗਾ ਕੇ ਦੇਖ ਲਈ ਹੁਣੇ।
ਦੇਖ।
Mueve, bebe sin condición. La noche llama, siente la explosión. Oh. Fuego, fuego, nuestra canción.
ਨੀਚੇ ਇਹਦੇ ਨੀਚੇ ਰੈੱਡ ਬਟਨ ਲੱਗਿਆ ਹੋਇਆ, ਆਹ ਦੱਬ ਕੇ ਫਿਰ ਖੋਲਣਾ।
ਉੱਤਰ ਜਾ।
Okay.
Feel the ocean, waves in the sound. Palms are swaying, let's get down. Dame tu mano, don't let go. El calor nos lleva al cielo. Fuego, fuego, en el corazón. Fuego, mueve, mueve sin condición. La noche llama, siente la explosión. Oh. Fuego, fuego, nuestra canción.
ਚਲੋ ਜੀ,
ਦੇਖੋ ਹੁਣ ਚਲਾ ਕੇ ਜ਼ੋਰਾਵਰ ਜੀ, ਚਲਾਓ।
ਗੱਡੀ ਹੋ ਗਈ ਰੈਡੀ।
ਬੈਠੋ ਜ਼ੋਰਾਵਰ।
ਜ਼ੋਰਾਵਰ ਸਿੰਘ ਦੀ ਗੱਡੀ ਹੋ ਗਈ ਰੈਡੀ। ਆਨੇ ਆ ਦੇਖ ਲੈ ਗਿਆ, ਆ ਦੇਖ ਲੈ ਕਿਆ ਕਰੇ।
ਪਾਣੀ ਮੰਮੀ ਨੇ ਤੁਹਾਨੂੰ ਦਿੱਤਾ ਸੀ।
ਗਿਰ ਜੂਗਾ ਯਾਰ।
ਜ਼ੋਰਾਵਰ, ਇੱਕ ਗਲਤ ਬਾਤ ਹੈ।
ਚਲਾ ਕੇ ਦਿਖਾਓ ਬੇਟੀ ਹੁਣ।
ਚਲੋ ਚਲੋ, ਚਲਾ ਕੇ ਦੇਖੀਏ।
ਇਹਦਾ ਤੋਂ ਫੜ ਲਓ ਲੁੱਟੀਆਂ ਜੀ।
ਆ ਦੇ ਦੋ।
ਚਲੋ ਚਲਾਓ।
ਚਲਾਓ, ਪੈਰ ਰੱਖੋ ਏਦਾਂ ਦੇ।
ਨਹੀਂ ਨਹੀਂ, ਇੱਥੇ ਉੱਥੇ ਉੱਥੇ।
ਇਹ ਨਹੀਂ, ਇੱਥੇ ਨਹੀਂ, ਇੱਥੇ ਨਹੀਂ, ਆਈ ਆਈ ਚਲਾਓ, ਆਈ ਰੁੜੋ।
ਆਪੇ ਚਲਾਓ ਆਪੇ।
ਆਣਾ ਨਹੀਂ ਇੱਥੇ ਤੱਕ ਪੈਰਾਂ ਦੇ।
ਹਲੇ ਪੈਰਾਂ ਨਾਲ ਕਰੋ।
ਤੁਰੋ ਤੁਰੋ ਤੁਰੋ, ਹਾਂ ਤੁਰੋ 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 ਤੁਰੋ
ਨਹੀਂ, ਪੈਰ ਆਣ ਦੇ ਉਹਦੇ।
ਆ ਰਿਹਾ ਬਸ, ਉਹ ਇੰਨੇ ਇੰਨੇ ਕੀ ਆਣੇ ਆ ਪੈਰ।
ਤੁਰੋ ਤੁਰੋ
ਚਲਾਈ ਜਾਏਗਾ ਬਸ।
ਤੁਰੋ ਬੇਟੇ।
ਚਲਾਓ ਚਲਾਓ ਪਾਪਾ, ਟਰਾਈ ਕਰਵਾਓ ਇਹਨੂੰ।
ਚਲੋ ਅੱਗੇ।
ਤੁਰੀ ਦਾ, ਤੁਰੀ ਦਾ ਫੜ ਕੇ ਤੁਰੋ ਤੁਰੋ, ਪੈਰਾਂ ਨਾਲ ਤੁਰੋ।
ਹਾਂ, ਐਵੇਂ ਚਲੋ। ਐਵੇਂ, ਐਵੇਂ।
ਪੈਰਾਂ ਨਾਲ ਚਲਾਓ।
ਪੈਰ ਨਹੀਂ ਲਗਵਾਓ, ਬਸ ਚਲਾਓ।
ਨਹੀਂ ਨਹੀਂ ਨਹੀਂ, ਬਸ ਤੁਰੋ ਤੁਰੋ ਆਪੇ।
ਹਾਂ,
ਤੁਹਾਡੇ ਫੋਨ ਆਇਆ ਸ਼ੋਪ। ਕਿੱਥੇ ਜੀ ਆ ਰਹੇ?
ਚਲਾਓ ਤਾਂ ਸਹੀ ਬੇਟੇ।
ਇੱਥੇ ਇਹਨੂੰ ਫੜੋ, ਇਹਨੂੰ ਫੜੋ, ਇਹਨੂੰ ਫੜੋ, ਟਰਾਈ ਕਰੋ, ਟਰਾਈ ਕਰੋ, ਅੱਗੇ ਲੈ ਕੇ ਆਓ, ਅੱਗੇ ਲੈ ਕੇ ਆਓ।
ਸਾਈਕਲ ਚਲਾਣੀ ਨਹੀਂ ਹੈ?
ਤੁਰੋ ਤੁਰੋ, ਪਾਪਾ ਕੋਲ ਜਾਓ ਤੁਰ ਕੇ, ਪਾਪਾ ਕੋਲ ਜਾਓ ਤੁਰ ਕੇ।
ਇੱਥੇ ਫੜੋ, ਇੱਥੇ ਫੜੋ, ਐਵੇਂ ਹੈਂਡਲ ਕਰੋ।
ਸ਼ੋਪ ਉਹਦਾ ਟੈਂਟ ਵਾਲਾ ਉਹਦਾ।
ਹਾਂ, ਓਏ,
ਆਜੋ ਆਜੋ।
ਤੁਰ ਕੇ ਜਾਓ ਪਾਪਾ ਕੋਲ।
ਇਹ ਨਹੀਂ ਚਲਾਉਣਾ ਤੁਸੀਂ ਹਲੇ, ਤੁਹਾਡਾ ਐਵੇਂ ਹੀ ਹੈ ਚਲਾਉਣ ਵਾਲਾ ਐਵੇਂ।
ਅੱਗੇ ਅੱਗੇ ਨੂੰ ਹੋ ਕੇ ਬੈਠ ਜਾ, ਅੱਗੇ ਨੂੰ।
ਇਹਨੂੰ ਤੁਰੋ।
ਯਾਰ, ਹੈਂਡਲ ਦੇਖੋ ਥੋੜਾ ਹੋਰ ਨੀਚੇ ਆ ਰਿਹਾ।
ਦੇਖੋ, ਪ੍ਰੈਸ ਕਰੋ।
ਮੈਨੂੰ ਤਾਂ ਬਾਹਰ ਹੀ ਨਿਕਲੂਗਾ।
ਨਾ।
ਯਾਰ।
ਹੈਂਡਲ ਇੱਥੇ ਹੀ ਰਹੇਗਾ ਰਾਹੁਲ, ਤਾਂ ਹੀ ਪਹਿਲਾਂ। ਹਾਂ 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 ਹਾਂ,
ਹਾਂ, ਤੁਸੀਂ ਲਾ ਦੇ।
ਹਾਂ,
ਡੰਡੇ
ਵਾਓ।
ਡੰਡੇ ਤੇ ਬੈਠ ਕੇ ਚਲਾ ਲਾ ਪਹਿਲਾਂ, ਕੈਂਚੀ ਚਲਾ ਲਾ ਪਹਿਲਾਂ।
ਆਜੋ ਆਜੋ, ਪਾਪਾ ਕੋਲ ਆਜੋ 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 ਆਜੋ।
ਇੱਥੇ ਵੜੋ, ਇੱਥੇ ਵੜੋ, ਇੱਥੇ ਵੜੋ, ਇੱਥੋਂ ਇੱਥੋਂ ਵੜੋ, ਇੱਥੋਂ ਵੜੋ, ਇੱਥੋਂ ਵੜੋ, ਇੱਥੋਂ ਵੜੋ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਆ ਜਾ, ਆ ਜਾ, ਆ ਜਾ।
ਚਲਾਓ, ਅੱਗੇ ਨੂੰ ਚਲਾਓ।
ਆ ਜਾ, ਆ ਜਾ, ਆ ਜਾ। ਭੱਜਿਆ ਭੱਜਿਆ।
ਆ ਗਿਆ ਆ ਗਿਆ ਆ ਗਿਆ ਆ ਗਿਆ।
ਆ ਗਿਆ, ਆ ਗਿਆ, ਕਲੈਪਿੰਗ।
ਵੈਰੀ ਗੁੱਡ, ਆਜੋ। ਸ਼ਾਬਾਸ਼ ਸ਼ਾਬਾਸ਼, ਅੱਗੇ ਆਓ।
ਬੱਲੇ ਬੱਲੇ ਬੱਲੇ, ਕਿੰਨੀ ਦੂਰ ਆ ਗਿਆ। ਉਹ ਤੀ ਚੱਲ ਰਿਹਾ ਲੈ ਫਿਰ ਪੈ।
ਪਹਿਲੇ ਫਸਟ ਡੇ ਤੇ ਸਿੰਦਰ ਪੈਰ ਹਲੇ ਫੜਦਾ ਹੀ ਸਿੱਖ ਲਵੇ, ਉਹਨਾਂ ਹੀ ਬਹੁਤ।
ਅੱਛਾ ਚੱਲ ਚੱਲ, ਮੈਂ ਪੁਸ਼ ਕਰ।
ਹੈਲੋ, ਹਾਂਜੀ ਵੀਰ ਜੀ, ਕੀ ਹਾਲ ਹੈ ਜੀ?
ਚਲੋ ਚਲੋ, ਹਾਂ ਹਾਂ ਹਾਂ, ਚਲੋ, ਪਾਪਾ ਨਾਲੇ ਹੈ।
ਚਲੋ ਚਲੋ, ਹਾਂ, ਚਲਾਓ ਚਲਾਓ ਚਲਾਓ।
ਚੱਲ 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 ਚੱਲ।
ਓ ਵੈਰੀ ਗੁੱਡ।
ਪੈਰ ਵੀ ਲਾਓ, ਪੈਰ ਵੀ ਲਾਓ ਨੀਚੇ।
ਚਲਾਓ, ਥੋੜਾ ਜਿਹਾ ਅੱਗੇ ਨੂੰ ਕਰ।
ਅੱਛਾ ਜੀ, ਲਾਓ ਪੈਰ। ਚਲੋ, ਰੋੜ ਲਓ, ਰੋੜ ਲਓ, ਰੋੜ ਲਓ।
ਠੀਕ ਹੈ।
ਚਲੋ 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 ਚਲੋ, ਆ ਦੇਖੋ ਚੱਲ ਪਿਆ।
ਚਲ ਹੋਰ ਨਾ ਪਿੱਛੇ ਡਿੱਗ ਜਾਵੇ। ਇੰਨੀ ਤੇਜ਼ ਨਾ ਕਰੋ, ਡਿੱਗ ਜੂਗਾ।
ਨਹੀਂ ਦਿਖਦਾ। ਆ ਦੇਖੋ, ਇੱਧਰ ਚੱਲੇਗੀ। ਪੈਰ ਲਾਓ ਨੀਚੇ, ਪੈਰ ਲਾਓ। ਹਾਂਜੀ, good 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 good.
Rahul, ਨਾਨੀ ਨੂੰ ਕਰ ਦੋ thank you. ਨਾਨੀ, thank you.
Welcome ਜੀ, welcome.
ਨਾਨੀ ਨੇ ਐਡਵਾਂਸ ਗਿਫਟ ਦਿੱਤਾ ਜ਼ੋਰਾਵਰ ਦੇ ਬਰਥਡੇ ਦਾ। ਲਓ ਜੀ, ਹੁਣ ਮੈਂ ਟਰਾਈ ਕਰਕੇ ਦੇਖਦਾ ਇਹਨੂੰ।
ਸੱਚੀ ਯਾਰ, ਹੌਲੀ ਜਾਂਦੀ, ਪੈਰ ਗਿੱਲਾ ਹੋ ਗਿਆ।
ਸੋ ਬਈ ਆਪਾਂ ਜ਼ੋਰਾਵਰ ਦਾ ਸਾਈਕਲ ਲੈ ਆਏ ਸੀਗੇ ਤੇ ਆਪਣੇ ਤੋਂ ਤਾਂ ਵੇਟ ਹੋਇਆ ਨਹੀਂ 2-3 ਦਿਨ ਦਾ, ਜਦੋਂ ਉਹਨਾਂ ਨੇ ਡਿਲੀਵਰੀ ਕਰਨੀ ਸੀਗੀ ਲੈ ਆਏ। ਹੁਣ ਅਸੈਂਬਲ ਕਰ ਲਿਆ, ਚਲਾ ਹਜੇ ਰਿਹਾ ਨਹੀਂ ਉਹ ਪ੍ਰੋਪਰ, ਇੱਕ ਦੋ ਦਿਨ ਚ ਸਿੱਖ ਜਾਏਗਾ। ਨਵੀਂ ਚੀਜ਼ ਆ ਉਹਦੇ ਵਾਸਤੇ, ਫਸਟ ਸਾਈਕਲ ਆ ਉਹਦਾ, ਉਹਦੇ ਨਾਨਕਿਆਂ ਵੱਲੋਂ, ਤੇ ਉਹਦਾ ਇਹ ਬਰਥਡੇ ਦਾ ਗਿਫਟ ਹੈ। ਬਰਥਡੇ ਹੈਗਾ ਉਹਦਾ 20 ਤਰੀਕ ਨੂੰ। ਸੋ ਆਪਾਂ ਐਡਵਾਂਸ ਹੀ ਉਹਦਾ ਗਿਫਟ ਲੈ ਆਏ ਜੀ, ਤੇ ਇੱਕ ਦੋ ਦਿਨ ਚ ਉਹ ਚਲਾਉਣ ਲੱਗ ਜਾਏਗਾ। ਤੇ ਇੱਥੇ ਜਗ੍ਹਾ ਘੱਟ ਹੈ ਤੇ ਜਦੋਂ ਬਾਹਰ ਨਿਕਲੇਗਾ ਫਿਰ ਜ਼ਿਆਦਾ ਵਧੀਆ ਚਲਾਏਗਾ। ਸੋ ਚਲੋ ਜੀ, ਅੱਜ ਦੇ ਵਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਤੁਹਾਨੂੰ ਮਿਲਾਂਗੇ ਹੁਣ ਕੱਲ੍ਹ ਨੂੰ ਨਵੇਂ ਦਿਨ ਤੇ ਨਵੀਂ ਸਵੇਰ ਦੇ ਨਾਲ। ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।